Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕਿਸਾਨ ਅੰਦੋਲਨ ਵੱਖ-ਵੱਖ ਪੜਾਵਾਂ ਚੋਂ ਗੁਜ਼ਰਦਾ ਹੋਇਆ ਹੁਣ ਜਿਸ ਮਕਾਮ ਤੇ ਪੁੱਜਿਆ, ਉਸ ਮਕਾਮ ਤੇ ਜਿਹੜੀ ਸੰਯੁਕਤ kisanmorcha ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਾਲਾ, ਉਹਨਾਂ ਦਾ ਜਿਹੜਾ ਪ੍ਰੋਗਰਾਮ ਸੀ ਕਿ ਅੱਜ ਉਹਨਾਂ ਨੇ delhi ਕੂਚ ਕਰਨਾ ਸੀ ਤੇ ਉਹਨਾਂ ਨੇ ਇਹ ਐਲਾਨ ਵੀ ਕਰ ਰੱਖਿਆ ਸੀ ਕਿ ਉਹਨਾਂ ਦਾ ਇਹ ਜਿਹੜਾ ਮਾਰਚ ਹੈ ਉਹ ਪੁਰਅਮਨ ਹੋਏਗਾ ਤੇ ਉਹਨਾਂ ਦੇ ਇਸ ਜਥੇ ਵਿੱਚ 101 ਜਿਹੜੇ ਕਿਸਾਨ ਹੈ ਉਹ ਸ਼ਾਮਲ ਹੋਣਗੇ। ਪਰ ਉਸ ਨੂੰ ਵੀ ਹਰਿਆਣੇ ਦੀ ਪੁਲਿਸ ਨੇ, ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੇ ਸਿਵਲ ਪ੍ਰਸ਼ਾਸਨ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਵੱਖ-ਵੱਖ ਤਰ੍ਹਾਂ ਦੇ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਿਆ ਔਰ ਉਹਨਾਂ ਤੇ ਅੱਥਰੂ ਗੈਸ ਛੱਡੀ। ਅੱਥਰੂ ਗੈਸ ਵੀ ਐਸੀ ਜਿਹਦੇ ਨਾਲ ਕਿ ਕਿਸਾਨ ਜ਼ਖਮੀ ਵੀ ਹੋਏ, ਕੁਛ ਦੋ ਦੀ ਹਾਲਤ ਸੀਰੀਅਸ ਵੀ ਦੱਸੀ ਜਾ ਰਹੀ ਹੈ। ਇਸ ਪਰਿਸਥਿਤੀ ਦੇ ਵਿੱਚ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਕੀ ਤੁਹਾਡੇ ਕੋਲੇ delhi ਨੇ ਪਰਮਿਸ਼ਨ ਦਿੱਤੀ, ਕੀ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਪਰਮਿਟ ਹੈਗਾ ਕਿ ਤੁਸੀਂ ਇੱਥੋਂ ਲੰਘ ਕੇ delhi ਜਾ ਸਕਦੇ ਹੋ? ਇਹ ਸਾਰੇ ਜਿਹੜੇ ਸਵਾਲ ਹੈ ਇਹ ਬੜੇ ਗੰਭੀਰ ਜਿਹੜੇ ਹੋਰ ਪ੍ਰਸ਼ਨਾਂ ਨੂੰ ਜਨਮ ਵੀ ਦਿੰਦੇ ਆ। ਅਸੀਂ ਇਹ ਸਾਰੇ ਦੇ ਉੱਤੇ ਚਰਚਾ ਕਰਾਂਗੇ ਕਿ ਕਿਸਾਨ ਅੰਦੋਲਨ ਜਿਹੜਾ ਇਹ ਸ਼ੰਭੂ ਬਾਰਡਰ ਤੇ ਖਨੌਰੀ ਤੋਂ ਸ਼ੁਰੂ ਹੋਇਆ, ਕਿ ਇਹ delhi ਕਿਉਂ ਨਹੀਂ ਪਹੁੰਚ ਪਾ ਰਿਹਾ ਤੇ delhi ਨਾ ਪਹੁੰਚਣ ਦੀ ਜਿਹੜੀ ਨਾਕਾਮੀ ਹੈ ਉਹਨਾਂ ਨੇ ਫੇਰ ਹੁਣ ਉਸ ਨੂੰ ਅੱਗੇ ਪਾ ਦਿੱਤਾ, ਆਪਣੇ ਅੰਦੋਲਨ ਨੂੰ ਰੋਕ ਲਿਆ ਕਿ ਅਸੀਂ ਕੁਝ ਦੇਰ ਠਹਿਰ ਕੇ ਫੇਰ ਅੱਗੇ delhi ਵੱਲ ਨੂੰ ਵਧਾਂਗੇ। ਪਰ ਕਾਰਨ ਕੀ ਹੈ ਕਿ haryana ਦੀ ਪੁਲਿਸ ਪੰਜਾਬ ਦੀਆਂ ਹੱਦਾਂ ਵਿੱਚ ਵੀ ਆ ਕੇ ਉਹਨਾਂ ਨੂੰ ਰੋਕਣ ਦੇ ਲਈ ਆਪਣੇ ਹਰ ਢੰਗ ਤਰੀਕੇ ਵਰਤ ਰਹੀ ਹੈ। ਇਹ ਸਾਰੀ ਜਿਹੜੀ ਸਥਿਤੀ ਬਣੀ ਹੋਈ ਹੈ ਇਸ ਵੇਲੇ ਕਿਸਾਨ ਅੰਦੋਲਨ ਦੀ, ਉਹਦੇ ਵਿੱਚ ਡੱਲੇਵਾਲ ਹੋਣੀ ਜਿਸ ਤਰ੍ਹਾਂ ਅਨਿਸ਼ਚਿਤ ਕਾਲ ਦੇ ਜਿਹੜੀ ਹੈ ਭੁੱਖ ਹੜਤਾਲ ਤੇ ਬੈਠੇ ਹੋਏ, ਇਸ ਨੂੰ ਅਸੀਂ ਆਪਣੀ ਸਾਰੀ ਗੱਲ ਨੂੰ ਚਰਚਾ ਚਲਾਵਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, senior journalist, ਜਿਨ੍ਹਾਂ ਨੇ ਕਿ ਕਿਸਾਨ ਅੰਦੋਲਨ ਨੂੰ ਹੁਣ ਤੋਂ ਹੀ ਨਹੀਂ, ਪਿਛਲੇ ਲਗਭਗ 40-50 ਸਾਲ ਤੋਂ ਜਿੰਨੇ ਵੀ ਕਿਸਾਨ ਅੰਦੋਲਨ ਹੋਏ ਆ ਉਹਨਾਂ ਨੂੰ ਬੜਾ ਨੇੜਿਓਂ ਤੱਕਿਆ, ਉਹਨਾਂ ਨੂੰ ਦੇ ਉਤਰਾਅ ਚੜ੍ਹਾਅ ਦੇਖੇ ਆ। ਚੰਡੀਗੜ੍ਹ ਦੇ ਵਿੱਚ ਜਿਸ ਢੰਗ ਨਾਲ 1970ਵੇਂ 80ਵਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਅੰਦੋਲਨ ਸ਼ੁਰੂ ਹੋਏ, ਜਦੋਂ ਉਹ ਯੂਨੀਅਨਾਂ ਜਿਹੜੀਆਂ ਪਾਰਟੀਆਂ ਤੋਂ ਅਲੱਗ ਸੀਗੀਆਂ, ਜਿਨ੍ਹਾਂ ਦੀ ਕਿਸੇ ਪਾਰਟੀ ਨਾਲ ਅਫੀਲੀਏਸ਼ਨ ਨਹੀਂ ਸੀ, ਆਜ਼ਾਦ ਕਿਸਾਨ ਯੂਨੀਅਨਾਂ ਬਣਨਾ ਸ਼ੁਰੂ ਹੋਈਆਂ, ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੀ ਇੱਕ ਆਪਣਾ ਅਧਿਐਨ ਹੈ, ਆਪਣੀ ਇੱਕ ਸਟੱਡੀ ਹੈ, ਉਹਨਾਂ ਦੀ ਇੱਕ ਆਪਣੀ ਰਾਏ ਹੈ, ਇੱਕ ਨਜ਼ਰੀਆ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਮੌਜੂਦਾ ਜਿਹੜਾ ਕੁਝ ਵਾਪਰ ਰਿਹਾ ਉਸ ਦੇ ਬਾਰੇ ਕੀ ਸੋਚਦੇ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਇਸ ਸਭ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ ਜੋ ਕੁਝ ਅੱਜ ਵਾਪਰਿਆ ਹਰਿਆਣੇ ਦੇ ਵਿੱਚ, ਜਿਸ ਢੰਗ ਨਾਲ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਤੋਂ ਅੰਦੋਲਨ ਸ਼ੁਰੂ ਹੋਇਆ ਸੀ, ਜਿਹੜਾ ਅਜੇ ਤੱਕ ਵੀ ਇੱਕ ਸਾਲ ਤੋਂ ਵੱਧ ਦਾ ਸਮਾਂ ਲੰਘ ਗਿਆ ਤੇ ਉਹ delhi ਤੱਕ ਨਹੀਂ ਪਹੁੰਚ ਪਾ ਰਿਹਾ?
ਦੇਖੋ, ਜਿਹੜਾ ਅੱਜ ਹੋਇਆ ਇਹ ਵਰਤਾਰਾ ਤਾਂ ਆਪਣੇ ਆਪ ਵਿੱਚ ਬੜਾ ਅਜੀਬ ਹੈ। ਇਹਦੇ ਵਿੱਚੋਂ ਕਈ ਜਿਹੜੀਆਂ ਮਾੜੀਆਂ ਭਾਵਨਾਵਾਂ ਨਿਕਲਦੀਆਂ ਇਹਦੇ ਚੋਂ, ਜਿਹੜੀਆਂ ਜਿਵੇਂ ਹੁਣ ਤੁਸੀਂ ਪਹਿਲਾਂ ਤਾਂ ਇਹ ਦੇਖੋ ਵੀ 101 ਬੰਦਾ ਗਿਆ ਸਵੇਰੇ ਚੱਲ ਕੇ, ਉਹਨਾਂ ਕੋਲੇ ਸਿਰਫ ਝੰਡਿਆਂ ਤੋਂ ਬਗੈਰ ਕੋਈ ਹਥਿਆਰ ਲੈ ਕੇ ਨਹੀਂ ਗਏ। ਕੋਈ ਉਹ ਜਿਵੇਂ ਮੋਰਚਾ ਤੋੜਨ ਵਾਲੇ ਹੁੰਦੇ ਆ, ਉਹ ਸਾਰਾ ਕੁਛ ਨਹੀਂ ਲਗਾਏ ਸਾਰਾ ਆਪਦੇ ਕੋਲੇ। ਉਹਨਾਂ ਕੋਲੇ ਫੇਰ ਤਿਰੰਗੇ ਝੰਡੇ ਸੀਗੇ, ਦੇਸ਼ ਵਾਲਾ ਝੰਡਾ ਸੀ ਸਾਰਾ, ਪਹਿਲੀ ਵਾਰੀ ਹਾਂ, ਕੌਮੀ ਝੰਡਾ ਸੀ ਸਾਰਾ, ਉਹਨਾਂ ਕੋਲ ਤਿਰੰਗੇ ਝੰਡੇ ਸੀ।
ਕੌਮੀ ਝੰਡਾ।
ਫਿਰ ਉਹ ਜਾਪ ਕਰਦੇ ਗਏ, ਚਲੋ ਕੁਛ ਵੀ ਕਿਸੇ ਕਿਸਮ ਦਾ ਜਾਪ ਕੀਤਾ ਉਹਨਾਂ ਨੇ ਇਹ ਦੱਸਣ ਲਈ। ਫਿਰ ਉਹਨਾਂ ਨੇ ਪਹਿਲਾਂ ਐਲਾਨ ਕੀਤੇ ਵੀ ਅਸੀਂ ਬਿਲਕੁਲ ਸ਼ਾਂਤ ਰਹਾਂਗੇ, ਅਸੀਂ ਸੜਕ ਦਾ ਬਲੌਕ ਨਹੀਂ ਕਰਾਂਗੇ ਟ੍ਰੈਫਿਕ, ਪਾਸੇ ਪਾਸੇ ਅਸੀਂ ਜਾਵਾਂਗੇ, ਇੱਕ ਪਾਸੇ ਜਾਵਾਂਗੇ, ਅਸੀਂ ਬਿਲਕੁਲ ਬਲੌਕ ਨਹੀਂ ਕਰਨੀ। ਇਹ ਸਾਰੀਆਂ ਅਨਾਉਂਸਮੈਂਟਾਂ ਕਰਕੇ ਤੇ ਉਸ ਤੇ ਅਮਲ ਵੀ ਕੀਤਾ ਵੀ ਸਾਰਾ ਉਸੇ ਕਿਸਮ ਦਾ, ਤੇ ਉਵੇਂ ਹੀ ਗਏ ਸਾਰੇ। ਤੇ ਨਾਲ ਉਹਨਾਂ ਕੋਲੇ ਸਿਰਫ ਇਹ ਸੀ ਵੀ ਜਿੱਥੇ ਅਸੀਂ ਜਾ ਕੇ ਸਾਨੂੰ ਸ਼ਾਮ ਪੈ ਗਈ ਜਾਂ ਲੇਟ ਹੋ ਗਏ, ਜਿੱਥੇ ਅਸੀਂ ਪੜਾਅ ਕਰਨਾ ਹੈ ਉਹਦੇ ਲਈ ਅਸੀਂ ਥੋੜ੍ਹੇ ਥੋੜ੍ਹੇ ਥੈਲੇ ਵਿੱਚ ਕੱਪੜੇ ਪਾ ਕੇ ਲੈ ਗਏ। ਵੱਧ ਤੋਂ ਵੱਧ ਇਹ ਸੀ ਕਿਸੇ ਕੋਲੇ ਕੋਈ ਸਰਦੀ ਆ ਤਾਂ ਕਿਸੇ ਨੇ ਕੋਈ ਚਾਦਰ, ਕੰਬਲ, ਕੋਈ ਇਹੋ ਜਿਹਾ ਕੁਛ ਆਪਦੇ ਕੋਲੇ ਨਾਲ ਰੱਖਿਆ ਹੋਇਆ ਸੀ। ਬਸ ਆਹ ਸਾਰੀ ਗੱਲ ਸੀ। ਪਰ ਫਿਰ ਵੀ ਉਹਨਾਂ ਨੂੰ ਜਾਣ ਕੇ ਪਹਿਲਾਂ ਛੋਟੀਆਂ ਜਿਹੜੀਆਂ ਲੇਅਰਾਂ ਸੀਗੀਆਂ ਬਾਰਡਰ ਦੀਆਂ, ਸ਼ੰਭੂ ਬਾਰਡਰ ਤੇ, ਉਹ ਤਿੰਨ ਤੋੜਨ ਦਿੱਤੀਆਂ। ਚੌਥੀ ਫਿਰ ਵੱਡੀ ਕੰਕਰੀਟ ਦੀ ਲੇਅਰ ਸੀ ਜਿਹੜੀ ਉਹਨਾਂ ਨੇ ਤੋੜ ਨਹੀਂ ਦਿੱਤੀ। ਤੋੜਨ ਕੀ ਦਿੱਤੀ, ਤੋੜ ਸਕਦੇ ਵੀ ਨਹੀਂ ਸੀ, ਸਾਰਾ ਕੁਛ ਹੈ ਨਹੀਂ ਸੀਗਾ। ਅੱਗੇ ਤਾਂ ਹੁੰਦਾ ਸੀ ਕ੍ਰੇਨ, ਟਰੈਕਟਰ ਜਿਹਨੂੰ ਕਹਿੰਦੇ ਸੀ, ਇਹ ਤਾਂ ਤੁਹਾਡਾ ਲੜਾਈ ਦਾ ਹਥਿਆਰ ਦੇ ਲੈਵਲ ਤੇ ਤੁਸੀਂ ਟੈਂਕ ਬਣਾ ਕੇ ਲੈ ਆਏ ਹੋ। ਤੇ ਐਤਕੀ ਇਹ ਕਹਿੰਦੇ ਵੀ ਚਲੋ ਠੀਕ ਹੈ, ਸੁਪਰੀਮ ਕੋਰਟ ਨੇ ਵੀ ਕਿਹਾ ਸੀ ਤੁਸੀਂ ਪੈਦਲ ਜਾ ਸਕਦੇ ਹੋ, ਪੈਦਲ ਜਾਓ ਤੇ ਤੁਸੀਂ ਇਹ ਟਰੈਕਟਰ ਨਾ ਲੈ ਕੇ ਜਾਓ। ਉਹ ਗਏ ਵੀ ਪੈਦਲ, ਸੁਪਰੀਮ ਕੋਰਟ ਦਾ ਵੀ ਇਹੀ ਸੀ ਵਰਸ਼ਨ। ਇਹਦੇ ਬਾਵਜੂਦ ਵੀ ਉਹਨਾਂ ਦੇ ਉੱਤੇ ਲਾਠੀ ਚਾਰਜ ਹੋਇਆ, ਅੱਥਰੂ ਗੈਸ ਹੋਏ। ਅੱਥਰੂ ਗੈਸ ਵਿੱਚ ਜਿਹੜੇ ਤਕਰੀਬਨ 10 ਕੁ ਬੰਦੇ ਜ਼ਖਮੀ ਹੋਏ ਆ, ਤੇ ਉਹਦੇ ਚੋਂ ਸਰਜੀਤ ਫੂਲ ਵੀ ਲੀਡਰ ਹੈ ਉਹ ਵੀ, ਤੇ ਹੋਰ ਵੀ ਕਈ ਬੰਦੇ, ਦੋ ਤਾਂ ਜ਼ਖਮੀ ਹੋਏ ਆ ਕਾਫੀ। ਤੇ ਇਹ ਸਾਰਾ ਕੁਝ ਇਉਂ ਲੱਗਦਾ ਜਿਵੇਂ ਇੰਟਰਨੈਸ਼ਨਲ ਬਾਰਡਰ ਹੋਵੇ, ਉਹ ਟਰੀਟ ਕੀਤਾ ਉਹਨਾਂ ਨੂੰ। ਬਿਲਕੁਲ ਸਾਰੀ ਗੱਲ ਦੇ ਹੋਣ ਦੇ ਬਾਵਜੂਦ ਵੀ 101 ਬੰਦਾ ਅਸੀਂ ਨਾਲੇ ਕਹਿ ਕੇ ਗਏ ਵੀ ਇੱਕ ਅੱਧਾ 101 ਜਿਹੜਾ ਇਹ ਬੰਦਾ ਜਾਏਗਾ। ਇਹ ਸਾਰੇ ਬੰਦੋਬਸਤ ਦੇ ਬਾਵਜੂਦ ਵੀ ਲੈ ਕੇ ਉਹ ਸਾਰਾ ਉਹਨਾਂ ਨੂੰ ਜਾਣ ਨਹੀਂ ਦਿੱਤਾ। ਇਸ ਕਰਕੇ ਬਹੁਤ ਹੀ ਘਿਨਾਉਣੀ ਗੱਲਬਾਤ ਹੈ। ਇਹਦੇ ਉੱਤੇ ਤੁਸੀਂ ਇਹ ਦੇਖੋ ਵੀ ਪੰਜਾਬ ਜਿਹੜੀ ਪੰਜਾਬ ਦੀ ਲੈਂਡ ਹੈ, ਜਿਹੜਾ ਪੰਜਾਬ ਦਾ ਬਾਰਡਰ ਵਾਲਾ ਪਾਸਾ ਹੈ, ਉਹਦੇ 'ਚ ਜਾ ਕੇ ਆ ਕੇ ਵੀ ਉੱਥੇ ਤੁਸੀਂ ਪੁਲਿਸ ਨੇ ਅੱਥਰੂ ਗੈਸ ਛੱਡੇ ਆ। ਇਸ ਦੇ ਬਾਵਜੂਦ ਵੀ ਭਗਵੰਤ ਮਾਨ ਬਿਲਕੁਲ ਨਹੀਂ ਬੋਲਿਆ, ਇਹਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ, ਕੋਈ ਗੱਲ ਨਹੀਂ ਕਹੀ। ਉਧਰ ਸੈਣੀ ਕਹੀ ਜਾਂਦਾ ਵੀ ਅਸੀਂ ਬਿਲਕੁਲ ਨਹੀਂ ਲੰਘਣ ਦੇਵਾਂਗੇ, ਅਸੀਂ ਇਸ ਬਿਲਕੁਲ ਨਹੀਂ। ਉਹ ਸੈਣੀ ਲਗਾਤਾਰ ਬਿਆਨ ਦੇ ਰਿਹਾ, ਚੀਫ ਮਿਨਿਸਟਰ ਆ ਜਿਹੜਾ ਨਾਇਬ ਸੈਣੀ ਜਿਹੜਾ ਤੇ ਉਹ ਉਧਰ ਦੇ ਰਿਹਾ, ਪਰ ਇੱਧਰ ਕੋਈ ਗੱਲਬਾਤ ਨਹੀਂ ਇਹਨਾਂ ਨੇ ਕੀਤੀ। ਇੱਥੋਂ ਤੱਕ ਵੀ ਅਕਾਲੀ ਦਲ ਹੈ ਕਹਿੰਦਾ, ਕਾਂਗਰਸ ਹੈ, ਕਾਂਗਰਸ ਨੇ ਕੋਈ ਬਿਆਨ ਨਹੀਂ ਦਿੱਤਾ। ਇੱਥੋਂ ਤੱਕ ਹੈ ਵੀ ਇਹਨਾਂ ਦੇ ਇੰਨਾ ਸਾਰਾ ਧੱਕੇ ਦਾ। ਤੇ ਦੂਸਰਾ ਇਹ ਹੈ ਵੀ ਅਕਾਲੀ ਦਲ ਆ ਕਹਿੰਦੇ ਵੀ ਰਿਵਾਈਵ ਕਰਨਾ, ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ ਵੀ, ਕੁਛ ਨਹੀਂ ਕਿਹਾ ਵੀ ਤੁਸੀਂ ਲੋਕ ਇਸ਼ੂ ਤਾਂ ਕੋਈ ਚੱਕਦੇ ਨਹੀਂ ਪੋਲੀਟੀਕਲ ਪਾਰਟੀਆਂ। ਕਮ ਸੇ ਕਮ ਜੇ ਤੁਹਾਨੂੰ ਵੀ ਸੜਕਾਂ ਤੇ ਆਉਣਾ ਚਾਹੀਦਾ, ਨਹੀਂ ਸੜਕਾਂ ਤੇ ਆਉਂਦੇ ਤੁਸੀਂ ਪੋਲੀਟੀਕਲ ਪਾਰਟੀਆਂ, ਕਮ ਸੇ ਕਮ ਬਿਆਨ ਤਾਂ ਦਿਓ ਜਾਂ ਚੀਫ ਮਿਨਿਸਟਰ ਨੂੰ ਕਹੋ ਪੰਜਾਬ ਦੇ ਨੂੰ ਵੀ ਕੁਛ ਕਰੇ। ਇਹ ਸਾਰਿਆਂ ਨੇ ਕੁਛ ਨਹੀਂ ਕੀਤਾ। ਉਹ ਐਂ ਲੱਗਦਾ ਵੀ ਕੋਈ।
ਪਰ ਸਿੱਧੂ ਸਾਹਿਬ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕੀਤੀ ਹੈ ਤੇ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਸੀ ਸ਼ੰਭੂ ਬਾਰਡਰ ਤੇ ਖਨੌਰੀ ਦੇ ਵਿੱਚ, ਤਾਂ ਉਸ ਸਮੇਂ ਬਕਾਇਦਾ ਜਿਹੜੀ ਅੰਦੋਲਨ ਦੀ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਕਿਸਾਨਾਂ ਦੇ ਵੱਡੇ ਇਕੱਠ ਹੋਏ, ਉਸ ਸਮੇਂ ਕੇਂਦਰੀ ਮੰਤਰੀ ਵੀ ਮਿਲਣ ਆਏ ਕਿਸਾਨ ਜਥੇਬੰਦੀਆਂ ਨੂੰ, ਔਰ ਉਹਨਾਂ ਜਥੇਬੰਦੀਆਂ ਨੇ ਜਿਹੜੀਆਂ ਮੀਟਿੰਗਾਂ ਸੀ ਭਗਵੰਤ ਮਾਨ ਮੁੱਖ ਮੰਤਰੀ ਵਜੋਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਪੰਜਾਬ ਦੇ। ਔਰ ਉਸ ਤੋਂ ਬਾਅਦ ਬਕਾਇਦਾ ਜਿਸ ਤਰ੍ਹਾਂ ਤੁਸੀਂ ਸੁਪਰੀਮ ਕੋਰਟ ਦੀ ਗੱਲ ਕੀਤੀ ਹੈ, ਸੁਪਰੀਮ ਕੋਰਟ ਨੇ ਵੀ ਇੱਕ ਬਕਾਇਦਾ ਸਪੈਸ਼ਲ ਜਿਹੜਾ ਪੈਨਲ ਬਣਾਇਆ ਕਿ ਜਿਹੜਾ ਇਹਨਾਂ ਦੀਆਂ ਸਾਰੇ ਮਸਲਿਆਂ ਦਾ ਅਧਿਐਨ ਕਰਕੇ ਔਰ ਇਹਨਾਂ ਨੂੰ ਸਮਝਾਵੇ ਔਰ ਜਿਹੜਾ ਸਰਕਾਰਾਂ ਇਹਦੇ ਬਾਰੇ ਕੀ ਕਹਿੰਦੀਆਂ ਉਹਨਾਂ ਨਾਲ ਗੱਲ ਕਰੇ, ਪ੍ਰਸ਼ਾਸਨ ਨਾਲ ਗੱਲ ਕਰੇ। ਪਰ ਉਹ ਪੈਨਲ ਵੀ ਆਪਣੀ ਅੰਤਰਮ ਰਿਪੋਰਟ ਜਿਹੜਾ ਸੁਪਰੀਮ ਕੋਰਟ 'ਚ ਦੇ ਚੁੱਕਾ ਹੈ। ਇਹ ਸਾਰੀ ਸਥਿਤੀ ਦੇ ਵਿੱਚ ਤੁਸੀਂ ਹੁਣ ਜਿਹੜਾ ਕੇਂਦਰ ਦਾ ਵਤੀਰਾ ਹੈ, ਕਿਉਂਕਿ ਸ਼ੁਰੂ ਦੇ ਵਿੱਚ ਕੇਂਦਰੀ ਮੰਤਰੀ ਆਏ, ਪਰ ਹੁਣ ਉਹਨਾਂ ਨਾਲ ਉਹਨਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ, ਕੇਂਦਰ ਗੱਲ ਵੀ ਕਰਨ ਨੂੰ ਤਿਆਰ ਨਹੀਂ, ਪੰਜਾਬ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ, ਤਾਂ ਗੱਲ ਕਿੱਥੇ ਹੋਏਗੀ ਇਸ ਅੰਦੋਲਨ ਨਾਲ ਸੰਬੰਧਿਤ?
ਦੇਖੋ, ਗੱਲ ਤੋਂ ਪਹਿਲਾਂ ਤਾਂ ਇਹ ਹੈ ਵੀ ਸਭ ਤੋਂ ਪਹਿਲੀ ਗੱਲ ਇਹ ਵੀ ਜਿਹੜਾ ਉਧਰ ਗਾਜੀਪੁਰ ਬਾਰਡਰ ਤੋਂ ਜਾਂ ਕਿਸੇ ਯੂਪੀ ਦੇ ਬਾਰਡਰ ਤੋਂ, ਵੈਸਟਰਨ ਯੂਪੀ ਤੋਂ ਜਿਹੜੇ ਦਿੱਲੀ ਵੱਲ ਨੂੰ ਆਉਂਦੇ ਆ, ਉਹਨਾਂ ਨੂੰ ਰੋਕ ਰਾਕ ਲਿਆ ਜਾਂਦਾ, ਟ੍ਰੈਫਿਕ ਟਰੂਫਿਕ ਤੇ ਜਾਮ ਹੋ ਜੇ, ਪਰ ਉਦੋਂ ਕੰਕਰੀਟ ਦੇ ਬਾਰਡਰ ਉੱਥੇ ਨਹੀਂ ਲੱਗੇ, ਰਾਜਸਥਾਨ ਵਾਲੇ ਪਾਸੇ ਵੀ ਨਹੀਂ ਲੱਗੇ, ਪੰਜਾਬ ਵਾਲੇ ਪਾਸੇ ਲੱਗੇ ਆ। ਇਹਦਾ ਮਤਲਬ ਤੁਸੀਂ ਪੰਜਾਬ ਨੂੰ ਇਹ ਅਹਿਸਾਸ ਕਰਾਉਣਾ ਚਾਹੁੰਦੇ ਹੋ ਵੀ ਇਹਦੇ ਨਾਲ ਇੱਕ ਖਾਸ ਕਿਸਮ ਦਾ ਵਿਤਕਰਾ ਹੈ, ਇਹ ਵਿਤਕਰੇ ਦਾ ਅਹਿਸਾਸ ਕਰਾਉਣਾ ਚਾਹੁੰਦੇ ਹੋ। ਯਾਦ ਹੋਣਾ ਚਾਹੀਦਾ ਵੀ ਇਸ ਕਿਸਮ ਦੇ ਜਿਹੜੇ ਕੇਂਦਰ ਦੇ ਵਿਤਕਰੇ ਸੀਗੇ ਉਹ ਪੰਜਾਬ 'ਚ ਪਹਿਲਾਂ ਵੀ 11 ਲੈਵਲ ਤੇ ਹੁੰਦੇ ਰਹੇ ਆ, 80ਆਂ ਦੇ ਦੌਰਾਨ ਦੇ ਵਿੱਚ ਵੀ, ਇੰਦਰਾ ਗਾਂਧੀ ਦੇ ਦੌਰ ਦੇ ਵਿੱਚ ਵੀ, ਤੇ 1980 ਵਿੱਚ ਉਹਦੇ ਵਿੱਚੋਂ ਹੀ ਫਿਰ ਜਿਹੜੀ ਇਹ ਮਿਲੀਟੈਂਟ ਮੂਵਮੈਂਟ ਤੇ ਖਾੜਕੂ ਮੂਵਮੈਂਟ ਨਿਕਲੀ ਸੀ, ਬਲੱਡ ਸ਼ੈਡ ਹੋਇਆ ਸੀਗਾ। ਇਹ ਆਪਣੇ ਆਪ ਵਿੱਚ ਕੋਈ ਬੜੀ ਚੰਗੀ ਗੱਲ ਨਹੀਂ ਹੁੰਦੀ ਵੀ ਤੁਸੀਂ ਇਸ ਕਿਸਮ ਦਾ ਸਾਰਾ ਤੁਸੀਂ ਅਲਾਓ ਕਰੋ, ਇਹ ਅਲਾਓ ਨਹੀਂ ਕਰਨਾ ਚਾਹੀਦਾ। ਹੁਣ ਰਹਿ ਗਈ ਦੂਸਰੀ ਗੱਲਬਾਤ ਵੀ ਇਹ ਤਾਂ ਸਾਡਾ ਪੋਲੀਟੀਕਲ ਪਾਰਟੀਆਂ ਦਾ ਜਿਹੜਾ ਨਾਨ ਇੰਟਰਫੀਅਰ।
ਨਹੀਂ, ਮੈਂ ਸਰਕਾਰਾਂ ਦੇ ਵਤੀਰੇ ਦੀ ਸਿੱਧੂ ਸਾਹਿਬ ਗੱਲ ਕਰ ਰਿਹਾ, ਕਿਉਂਕਿ ਮਾਮਲੇ ਤਾਂ ਸਰਕਾਰਾਂ ਨੇ ਹੀ ਹੱਲ ਕਰਨੇ ਆ। ਕਿ ਜਿਹੜੀ ਗੱਲਬਾਤ ਕੇਂਦਰੀ ਮੰਤਰੀਆਂ ਨੇ ਕੀਤੀ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ, ਉਸ ਤੋਂ ਪਹਿਲਾਂ ਜਿਹੜਾ ਕੌਮੀ ਕਿਸਾਨ ਅੰਦੋਲਨ ਸੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਉਹਦੇ ਵਿੱਚੋਂ ਕਿਤੋਂ ਵੀ ਗੱਲ ਕੋਈ ਅੱਗੇ ਨਹੀਂ ਤੁਰੀ, ਕਾਨੂੰਨ ਸਿਰਫ ਸਸਪੈਂਡ ਕਰਨ ਤੋਂ ਇਲਾਵਾ ਜਿਹੜੇ ਤਿੰਨ kheti ਕਾਨੂੰਨ ਸੀ।
ਦੇਖੋ, ਮੈਂ ਜਿਹੜਾ ਉਹਦੇ ਵਿੱਚ ਹਮੇਸ਼ਾ ਹੀ ਦੇਖਦਾ ਹੁੰਦਾ ਵੀ ਜਦੋਂ ਇੱਕ ਅੱਧੀ ਧਿਰ ਲਾ ਕੇ ਉੱਠ ਕੇ ਆਪਣੀ ਕੋਈ ਗੱਲ ਕਰੇ, ਉਸ ਨੂੰ ਧਿਰ ਨੂੰ ਜ਼ਿਆਦਾ ਜ਼ਿਆਦਾ ਵੇਟੇਜ ਦੇਣ ਲਈ, ਜ਼ਿਆਦਾ ਉਹਨੂੰ ਵਜਨ ਉਹਦਾ ਵਧਾਉਣ ਲਈ ਜ਼ਰੂਰ ਸਰਕਾਰਾਂ ਇਸ ਤਰੀਕੇ ਨਾਲ ਆ ਜਾਂਦੀਆਂ। ਉਹੀ ਇਹਨਾਂ ਨਾਲ ਕੀਤਾ ਸੀ। ਵੇਖੋ, ਪਿਛਲੀ 8 ਫਰਵਰੀ ਨੂੰ ਇਹ ਮਾਰਚ ਹੋਇਆ ਸੀ ਸਾਰਾ ਪਿਛਲੇ ਸਾਲ, ਤੇ ਸਾਲ ਤੇ ਸਾਲ ਨਾ ਹੋਇਆ ਤਾਂ ਤੁਸੀਂ ਸਾਲ ਦੇ ਕਈ ਮਹੀਨੇ ਰਹਿ ਗਏ, 2-3 ਮਹੀਨੇ ਘੱਟ ਰਹਿ ਗਏ, ਇੰਨੇ ਮਹੀਨਿਆਂ ਦੇ ਤੁਸੀਂ ਇੱਥੇ ਬੈਠੇ ਹੋ।
ਜੀ।
ਤੇ ਮੁੜ ਕੇ ਫਿਰ ਉਦੋਂ ਇਹਨਾਂ ਨੂੰ ਇੰਨੀ ਹੱਲਾਸ਼ੇਰੀ ਮਿਲੀ, ਸਾਰਾ ਕੁਝ ਸਰਕਾਰਾਂ ਬਕਾਇਦਾ ਸੈਂਟਰ ਦਾ ਮਿਨਿਸਟਰ ਇੱਥੇ ਚੰਡੀਗੜ੍ਹ ਗੱਲ ਕਰਨ ਆਇਆ, ਕਈ ਮੀਟਿੰਗਾਂ ਕੀਤੀਆਂ ਇਹਨਾਂ ਨਾਲ, ਸਾਰਾ ਕੁਝ ਇਹ ਸਾਰਾ ਕੁਝ ਕੀਤਾ। ਪਰ ਉਹ ਸਾਰੀ ਗੱਲ ਬਲ ਦਾ ਜਿਹੜਾ ਫਾਇਦਾ ਸੀ ਅਸਲ ਵਿੱਚ ਉਹ ਸਰਕਾਰ ਦੀ ਇੱਕ ਗਿਣੀ ਮਿੱਥੀ ਗੱਲ ਸਾਨੂੰ ਲੱਗਦੀ ਹੈ ਸਾਡੇ ਮੁਤਾਬਕ ਤਾਂ। ਉਹ ਗਿਣੀ ਮਿੱਥੀ ਇਹ ਸੀ ਵੀ ਇਹ ਜਿਹੜੀ ਟੋਟਲ ਵੱਡਾ ਇੱਕ ਕਿਸਾਨ ਮੂਵਮੈਂਟ ਬਣ ਗਈ ਸੀ, ਉਹਦੇ 'ਚ ਫੁੱਟ ਪਾਉਣੀ ਸੀ, ਉਹ ਪੈ ਗਈ ਸੀ ਫੁੱਟ। ਇੱਕ ਦੋ ਗਰੁੱਪ ਸੀ ਇਹ ਸਾਰੇ, ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਵਾਲਾ ਗਰੁੱਪ ਤੇ ਇੱਕ ਇਹ ਜਿਹੜਾ ਕਿਸਾਨ ਮਜ਼ਦੂਰ ਏਕਤਾ ਕੀ ਆ, ਕਿਸਾਨ ਮਜ਼ਦੂਰ ਜਥੇਬੰਦੀਆਂ ਮੋਰਚਾ, ਇਹ ਜਿਹੜਾ ਮੋਰਚਾ ਇਹਦਾ ਪੰਧੇਰ ਦਾ, ਸਰਵਣ ਸਿੰਘ ਪੰਧੇਰ ਦਾ, ਇਹਦਾ ਸੀਗਾ ਸਾਰਾ।
ਮੋਰਚਾ
ਇਹ ਦੋਨਾਂ ਨੂੰ ਇਹੋ ਜਿਹੀ ਹੱਲਾਸ਼ੇਰੀ ਹੈ ਵੀ ਉਦੋਂ ਦੇ ਬੈਠੇ ਆ ਇੱਥੇ। ਦੂਜੇ ਸਾਰੇ ਜਿਹੜੇ ਸੰਯੁਕਤ kisanmorcha ਸੀ, 32 ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਦਿੱਲੀ ਵਾਲਾ ਮੋਰਚਾ ਜਿੱਤਿਆ ਸੀ ਸਾਰਾ, ਉਹ ਕੋਈ ਇਹਨਾਂ ਨਾਲ ਨਹੀਂ ਸੀ, ਨਾ ਉਹਨਾਂ ਨੂੰ ਆਪਸ ਵਿੱਚ ਦੀ ਇੰਨੇ 9, 8, 9, 10 ਮਹੀਨਿਆਂ ਦੇ ਵਿੱਚ ਦੀ ਕਿਤੇ ਇਹਨਾਂ ਦਾ ਆਪਸ ਵਿੱਚ ਦੀ ਏਕਤਾ ਦੀ ਗੱਲ ਵੀ ਨਹੀਂ ਚੱਲੀ ਆਪਸ ਵਿੱਚ ਦੀ। ਸਾਰੇ ਉਹ ਅੱਡ ਬੈਠੇ ਆ, ਇਹ ਅੱਡ ਆਪਣਾ ਕੰਮ ਕਰ ਰਹੇ ਆ। ਤੇ ਇੱਥੋਂ ਤੱਕ ਹੋ ਗਿਆ ਵੀ ਇਸ ਕਰਕੇ ਇੰਨੀ ਗੱਲ ਵਿੱਚ ਸਰਕਾਰ ਸਫਲ ਹੋ ਗਈ ਇਸ ਮੂਵਮੈਂਟ ਨੂੰ ਤੋੜਨ ਲਈ, ਕਿਉਂਕਿ ਮੂਵਮੈਂਟ ਤਾਂ ਅਸੀਂ ਟੁੱਟੀ ਗਿਣਦੇ ਹੁੰਦੇ ਆ ਵੀ ਮੰਗਾਂ ਉਸੇ ਦਿੱਲੀ ਵਾਲੇ ਮੋਰਚੇ ਦੀਆਂ, ਤਿੰਨ ਕਾਨੂੰਨ ਵਾਪਸ ਹੋ ਗਏ, ਪਰ ਜਿਹੜੀਆਂ ਦੋ ਤਿੰਨ ਮੰਗਾਂ ਰਹਿ ਗਈਆਂ ਸੀ, ਮੇਨ ਮੰਗ ਇਹ ਸੀ ਵੀ MSP ਨੂੰ, ਘੱਟੋ ਘੱਟ ਮੁੱਲ ਨੂੰ ਲੀਗਲਾਈਜ਼ ਦਰਜਾ ਦਿੱਤਾ ਜਾਵੇ ਉਹ, ਤੇ ਬਾਕੀ ਹੋਰ ਇੱਕ ਬਿਜਲੀ ਦਾ ਬਿੱਲ ਸੀ ਤੇ ਹੋਰ ਸਾਰੇ ਇਸ ਕਿਸਮ ਦੇ ਜਿਹੜੇ ਲਿਆਉਣੇ ਸੀ ਉਹ ਸੀ ਸਾਰੇ।
ਕਾਨੂੰਨੀ ਦਰਜਾ ਦਿੱਤਾ ਜਾਵੇ।
ਬੇਸਿਕ ਜਿਹੜਾ ਸੀਗਾ ਇਹ ਸੀ, ਮੰਗਾਂ ਇਹੀ ਉਹ ਲੈ ਕੇ ਚੱਲੇ ਆ ਜਿਹੜਾ ਹੁਣ ਸਰਵਣ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੈ, ਹੁਣ ਵੀ ਇਹਨਾਂ ਦੀਆਂ ਮੰਗਾਂ ਉਹੀ ਆ ਜਿਹੜੀਆਂ ਉਹਨਾਂ ਦੀਆਂ ਸੀ। ਤੇ ਬਾਕੀ ਇਹ ਹੈ ਵੀ ਉਹਨਾਂ ਦੀ ਮੋਰਲ ਡਿਊਟੀ ਬਣਦੀ ਸੀ।
ਪਰ ਸਿੱਧੂ ਸਾਹਿਬ, ਇੱਕ ਸਵਾਲ ਇੱਥੇ ਇਹ ਵੀ ਤਾਂ ਹੈ ਨਾ ਕਿ ਜਦੋਂ ਦਿੱਲੀ ਵਾਲੇ ਮੋਰਚੇ ਤੁਸੀਂ ਗੱਲ ਕਰਦੇ ਹੋ, ਕੌਮੀ ਅੰਦੋਲਨ ਦੀ ਗੱਲ ਕਰਦੇ ਹੋ, ਤਾਂ ਉਸ ਸਮੇਂ ਵੀ ਤਾਂ ਜਿਹੜੇ ਪੰਧੇਰ ਹੋਣੀ ਹੈ, ਇਹਨਾਂ ਦਾ ਗਰੁੱਪ ਸੀਗਾ, ਉਹ ਵੱਖਰਾ ਹੀ ਆਪਣਾ ਕੈਂਪ ਲਾ ਕੇ ਬੈਠਾ ਹੋਇਆ ਸੀ।
ਹਾਂ, ਇਹ ਵੱਖਰਾ ਬੈਠਾ ਸੀ, ਇਸ ਕਰਕੇ ਚਾਹੁੰਦੇ ਅਸੀਂ ਮੰਗਾਂ ਤਾਂ ਸਾਰੀਆਂ ਇਸ ਨੇ ਜਿਹੜਾ ਉਹ ਮੋਰਚਾ ਸੀਗਾ ਦਿੱਲੀ ਵਾਲਾ ਕਿਸਾਨ ਦਾ ਮੇਨ ਮੋਰਚਾ ਸੀ, ਮੰਗਾਂ ਤਾਂ ਉਹਨਾਂ ਦੀਆਂ ਲੈ ਲਈਆਂ।
ਤੇ ਕਿਉਂਕਿ ਇਹਨਾਂ ਤੇ ਦੋਸ਼ ਲੱਗਦੇ ਰਹੇ ਸੀਗੇ ਜਿਹੜੇ ਪੰਧੇਰ ਸੀ ਤੇ ਇਹਨਾਂ ਤੇ ਸਾਰਿਆਂ ਤੇ ਵੀ ਇਹਨਾਂ ਨੇ ਲਾਲ ਕਿਲੇ ਤੇ ਜਾ ਕੇ ਤੇ ਮਤਲਬ ਕਿ ਵੀ ਸਾਰੇ ਮੋਰਚੇ ਨੂੰ ਤੋੜਨ ਵਾਲੀ ਕਾਰਵਾਈ ਵਿੱਚ ਸ਼ਾਮਲ ਹੋਏ, ਮੋਰਚੇ ਨੂੰ ਨੁਕਸਾਨ ਵਾਲੀ ਕਾਰਵਾਈ 'ਚ ਸ਼ਾਮਲ ਹੋਏ, ਉਦੋਂ ਦੋਸ਼ ਲੱਗਦੇ ਸੀ। ਹੁਣ ਇਹ ਆ ਕੇ ਆਏ ਹੋਇਆ ਵੀ ਅਸੀਂ ਸਾਰੇ ਹੁਣ ਅਸੀਂ ਆ, ਬਾਕੀ ਤਾਂ ਸਾਰੇ ਕੁਝ ਕਰਦੇ ਨੀ ਗੇ, ਇਸ ਕਿਸਮ ਦੀ ਫੀਲਿੰਗ ਲੈ ਕੇ ਬੈਠੇ ਸੀਗੇ। ਤੇ ਬਾਕੀ ਸਰਕਾਰ ਨੇ ਇਹਨਾਂ ਦੀ ਫੀਲਿੰਗ ਨੂੰ ਹੋਰ ਮਜ਼ਬੂਤ ਕਰਨ ਲਈ ਇਹਨਾਂ ਨਾਲ ਦਿੱਲੀੋਂ ਆ ਕੇ ਗੱਲਬਾਤ ਵੀ ਕੀਤੀ ਉਦੋਂ ਫਰਵਰੀ 'ਚ, ਜਦੋਂ 13 ਫਰਵਰੀ ਨੂੰ ਉਹ ਇੱਕ subhkaran ਲੜਕਾ ਸੀ, ਉਹ subhkaran, ਉਹਦੀ ਡੈਥ ਵੀ ਹੋਈ ਸੀ ਸਾਰੀ।
ਅਸ਼ੋਕ ਕਰਨ, ਹਾਂਜੀ।
13 ਫਰਵਰੀ ਨੂੰ, 8 ਫਰਵਰੀ ਨੂੰ ਮੋਰਚਾ ਲਾਇਆ ਸੀ। ਇਹ ਸਾਰਾ ਕੁਝ ਕਰਕੇ ਉਦੋਂ ਪਿੱਛੋਂ ਫਿਰ ਸਰਕਾਰ ਆ ਕੇ ਬਕਾਇਦਾ ਮੀਟਿੰਗਾਂ ਕਰਕੇ, ਚੀਫ ਮਿਨਿਸਟਰ ਮੀਟਿੰਗਾਂ 'ਚ ਬਹਿੰਦਾ ਸੀਗਾ, ਪੰਜਾਬ ਚੀਫ ਮਿਨਿਸਟਰ, ਉਦੋਂ ਇਹਨਾਂ ਨੂੰ ਬੜਾ ਬਲ ਬਖਸ਼ਿਆ ਤੇ ਇਹਨਾਂ ਨੂੰ ਐਂ ਲੱਗਦਾ ਸੀ ਵੀ ਇਹਨਾਂ ਨੇ ਬੰਦ ਹੀ ਨਹੀਂ ਕੀਤੀ ਸਾਰੀ, ਕੋਈ ਏਕਤਾ ਦੀ ਐਫਰਟਸ ਨਹੀਂ ਕੀਤੀ, ਸਾਰਾ ਕੁਝ। ਉਸ ਗੱਲ ਦਾ ਜਿਹੜਾ ਸਾਹਸ ਸੀ ਵੀ ਸਾਡੇ ਲਈ ਤਾਂ ਮੰਤਰੀ ਵੀ ਆ ਕੇ ਬਾਹਰੋਂ ਗੱਲ ਕਰਦਾ। ਤੇ ਇਹ ਮੈਨੂੰ ਨਹੀਂ ਲੱਗਦਾ ਵੀ ਦੋਨਾਂ ਸਾਈਡਾਂ ਉੱਤੇ ਇੰਨਾ ਆਪਸ ਵਿੱਚ ਦੀ ਮਾਹੌਲ ਵਿਗੜਿਆ ਕਿਸਾਨ ਜਥੇਬੰਦੀਆਂ ਦਾ ਤੇ ਇਹ ਜਿਹੜੀਆਂ ਦੋ ਜਥੇਬੰਦੀਆਂ ਇਹਨਾਂ ਦਾ ਆਪਸ ਵਿੱਚ ਦੀ ਵੀ ਕੋਈ ਆਪਸ ਵਿੱਚ ਦੀ ਕੋਈ ਕਿਸੇ ਕਿਸਮ ਦੀ ਸੀਰੀਅਸ ਟਾਕ ਹੀ ਨਹੀਂ ਹੋਈ ਵੀ ਆਪਾਂ ਮੋਰਚਾ ਇਕੱਠਾ ਕਰਕੇ ਚੱਲੀਏ। ਉਹ ਉਹਦੇ ਤੇ ਵਿਸ਼ਵਾਸ ਨਹੀਂ ਕਰਦਾ, ਉਹਦੇ ਤੇ ਨਹੀਂ ਕਰਦਾ, ਸਾਰਾ ਇਹ ਬੇਵਿਸ਼ਵਾਸੀ ਦਾ ਮਾਹੌਲ ਬਣਿਆ। ਇਹੀ ਸਰਕਾਰ ਚਾਹੁੰਦੀ ਸੀ, ਸਰਕਾਰ ਚਾਹੁੰਦੀ ਸੀ
ਪਰ ਸਿੱਧੂ ਸਾਹਿਬ, ਇਹ ਸਾਰੇ ਦਾ ਨੁਕਸਾਨ ਤਾਂ ਕਿਸਾਨੀ ਹਿੱਤਾਂ ਨੂੰ ਹੀ ਸੱਟ ਪਏਗੀ ਨਾ ਫਿਰ ਅਲਟੀਮੇਟਲੀ।
ਬਿਲਕੁਲ ਕਿਸਾਨੀ ਦਾ। ਬਾਕੀ ਫਿਰ ਉਹਨਾਂ 'ਚ ਇਹ ਫੀਲਿੰਗ ਹੋ ਗਈ ਦੂਜਿਆਂ ਦੀ ਵੀ ਇਹ ਇਕੱਲੇ ਜਾਣੇ ਕਹਿੰਦੇ ਵੀ ਅਸੀਂ ਕਰਕੇ ਦਿਖਾਵਾਂਗੇ, ਤੁਸੀਂ ਸਾਰੇ ਨਿਕੰਮੇ ਹੋ। ਤਾਂ ਫਿਰ ਉਹ ਅਗਲੇ ਕਹਿੰਦੇ ਚੱਲ ਕੁੱਟ ਖਾ ਲੈਣ ਦੇ ਉਹਨਾਂ ਨੂੰ, ਚੱਲਣ ਦਿਓ, ਅੱਗੇ ਚੱਲਦੇ ਆ, ਜਿੱਥੇ ਤੱਕ ਜਾਂਦੇ ਆ ਦੇਖ ਲੈਣ ਦਿਓ ਸਾਰਾ। ਇਹਨਾਂ ਦੀ ਵੀ ਹੈ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦੇ ਪਿੱਛੇ ਦੂਜੇ ਕੋਈ ਦੂਜੇ ਜ਼ਿਆਦੇ ਦੂਜੀਆਂ ਜਥੇਬੰਦੀਆਂ ਨਹੀਂ ਆਉਂਦੀ, ਵੱਡਾ ਕੋਈ ਮਾਹੌਲ ਨਹੀਂ ਖੜਾ ਹੋ ਸਕਦਾ। ਉਹ ਵੀ ਇਹਨਾਂ ਦੀ ਪਰਵਾਹ ਨਹੀਂ ਕੀਤਾ, ਉਹਨਾਂ ਨੇ ਉਹੀ ਤੌਰ ਤਰੀਕਾ ਵਰਤਿਆ ਜਿਹੜਾ ਤਸ਼ੱਦਦ ਵਾਲਾ।
ਪਰ ਸਿੱਧੂ ਸਾਹਿਬ, ਪੰਜਾਬ ਦੀਆਂ ਤਾਂ ਹੋਰ ਜਥੇਬੰਦੀਆਂ ਨਹੀਂ ਤੁਰੀਆਂ, ਪਰ ਯੂਪੀ ਵਾਲੇ ਤਾਂ ਟਿਕੈਤ ਹੋਣੀ ਆਏ ਉੱਥੇ ਦਿੱਲੀ ਨੂੰ।
ਗਰੁੱਪ ਆਇਆ ਜੋ ਦਿੱਲੀ ਦਾ, ਪਰ ਦਿੱਲੀ ਇਹ ਪਹੁੰਚਣਗੇ ਤਾਂ ਗੱਲ ਬਣੂਗੀ ਇੱਕ ਨਾ ਸਾਰੀ, ਉਹ ਤਾਂ ਉਹਨਾਂ ਦੇ ਆਪਣੀ ਲੈਵਲ ਤੇ ਆਏ ਆ ਉਹ। ਤੇ ਇਹ ਇਸ ਕਿਸਮ ਦਾ ਹੈਗਾ ਛੋਟਾ, ਉਧਰੋਂ ਵੀ ਗਰੁੱਪ ਆਇਆ, ਕੋਈ ਕੋਆਰਡੀਨੇਸ਼ਨ ਹੋਊ ਇੰਨੀ ਮੈਨੂੰ ਨਹੀਂ ਪਤਾ ਇਸ ਗੱਲ ਦਾ ਵਿੱਚੋਂ। ਪਰ ਸਵਾਲ ਤਾਂ ਪੰਜਾਬ ਦੀ ਆ ਗੱਲਬਾਤ, ਜਿਹੜਾ ਮੋਰਚਾ ਅੱਗੇ ਜਿੱਤਿਆ ਗਿਆ kisanmorcha delhi, ਉਹ ਪੰਜਾਬ ਦੀ ਟੋਟਲ ਸਮੁੱਚੀ ਸ਼ਮੂਲੀਅਤ ਕਰਕੇ ਹੋਇਆ। ਬੇਸ਼ੱਕ ਜਿਵੇਂ ਉਹ ਰਾਹਾਂ ਵੱਖਰਾ ਬੈਠਾ ਸੀ, ਵੱਖਰਾ ਸੀ, ਕੋਈ ਗੱਲ ਨਹੀਂ, ਪਰ ਉਹ ਹਰ ਪ੍ਰੋਗਰਾਮ ਦੇ ਵਿੱਚ ਜਿਹੜਾ ਸੰਯੁਕਤ ਮੋਰਚੇ ਦੀਆਂ 32 ਬੰਦੀਆਂ, 32 ਜਥੇਬੰਦੀਆਂ ਦੀ ਜਿਹੜਾ ਮੋਰਚਾ ਸੀ ਉਹਦੇ ਵਿੱਚੋਂ ਇਕੱਠੇ ਜਾਂਦੇ ਹੁੰਦੇ ਸੀ, ਸਾਰੇ ਕੰਮ ਇੱਕੋ ਹੀ ਕਰਦੇ ਸੀ। ਮੀਟਿੰਗਾਂ 'ਚ ਵੀ ਐਵੇਂ ਇਕੱਠੇ ਜਾਂਦੇ ਹੁੰਦੇ ਸੀ, ਸਾਰਾ ਸਰਕਾਰ ਨਾਲ ਮੀਟਿੰਗਾਂ ਹੋਈਆਂ। ਤੇ ਇਸ ਕਰਕੇ ਇੱਥੇ ਤਾਂ ਜਦੋਂ ਜਦੋਂ ਇੱਧਰ ਹੋਈਆਂ ਸੀਗਾ, ਪਹਿਲਾਂ ਚੀਫ ਮਿਨਿਸਟਰ ਨੇ ਕਰਾਈਆਂ ਪੰਜਾਬ ਦੇ, ਐਤਕੀ ਫਰਵਰੀ ਮਹੀਨੇ 'ਚ ਹੋਈਆਂ, ਤੇ ਉਦੋਂ ਤਾਂ ਚੀਫ ਉੱਥੇ ਆਉਣ ਦਾ ਰਿਕਾਰਡ ਕਹਿ ਕੇ ਗਏ ਆ ਸੈਂਟਰ ਦੇ ਮਿਨਿਸਟਰ ਵੀ ਤੁਸੀਂ ਆਪਣਾ ਹੋਮਵਰਕ ਕਰਕੇ ਤਾਂ ਆਇਆ ਕਰੋ, ਤੁਹਾਡੇ ਕੋਲ ਤਾਂ ਸਾਰਾ ਗੱਲ ਵੀ ਹੈ ਨਹੀਂ ਵੀ ਕੀ ਚਾਹੀਦਾ ਤੁਹਾਨੂੰ, ਕਿਵੇਂ ਕੀਤਾ ਜਾਵੇ।
ਨਹੀਂ, ਪਰ ਸਿੱਧੂ ਸਾਹਿਬ, ਇਸ ਵੇਲੇ ਸਵਾਲ ਤਾਂ ਇਹ ਵੀ ਹੈ ਨਾ ਕਿ ਜੇ ਸੁਪਰੀਮ ਕੋਰਟ ਨੇ ਪੈਨਲ ਬਣਾਇਆ ਤਾਂ ਉਸ ਪੈਨਲ ਦੀ ਅੰਤਰਮ ਰਿਪੋਰਟ ਤੇ ਅੱਗੇ ਕੀ ਹੋਇਆ?
ਨੰਬਰ 1।
ਹਾਂ,
ਨੰਬਰ 2 ਕਿ ਕੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਕੇਂਦਰ ਸਰਕਾਰ ਦੀ ਨੀਤੀ ਜੇ ਇਹੀ ਰਹੀ ਜਿਸ ਢੰਗ ਨਾਲ ਇਸ ਵੇਲੇ ਚੱਲ ਰਹੀ ਹੈ ਸਰਕਾਰ, ਕਿਉਂਕਿ ਉਹ ਤਾਂ ਕਿਸੇ ਦੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ, ਇੱਥੋਂ ਤੱਕ ਕਿ ਵਿਰੋਧੀ ਧਿਰ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ, ਵਿਰੋਧੀ ਧਿਰ ਨੂੰ ਸੰਸਦ ਵਿੱਚ ਬੋਲਣ ਨਹੀਂ ਦੇ ਰਹੀ, ਵਿਰੋਧੀ ਧਿਰ ਦੇ ਮਾਮਲਿਆਂ ਨੂੰ ਆਸੇ-ਪਾਸੇ ਕਰਨ ਦੇ ਲਈ ਰਾਹੁਲ ਗਾਂਧੀ ਨੂੰ ਗਦਾਰ ਤੱਕ ਕਹਿਤਾ।
ਬਿਲਕੁਲ। ਇਹ ਵੇਖੋ, ਇਹ ਜਿਹੜਾ ਹੁਣ delhi ਦਾ ਜਿਹੜਾ ਰਵੱਈਆ, ਤੇ ਚਲੋ ਉਹਨਾਂ ਦੀ ਉਹ ਪਾਰਟੀ ਹੈਗੀ ਹਰਿਆਣੇ ਦੇ ਵਿੱਚ, ਉਹੀ ਹਰਿਆਣੇ ਵਿੱਚ ਵੀ ਬੀਜੇਪੀ ਦਾ ਰਾਜ ਆ, ਉਹ ਤਾਂ ਪੂਰੇ ਡਿਕਟੇਟਰਸ਼ਿਪ ਵਾਲੇ ਦੌਰ ਦੇ ਵਿੱਚ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਪੰਜਾਬ ਦੇ ਨਾਲ ਤਾਂ ਵਿਤਕਰਾ ਬਹੁਤ ਵੱਡਾ ਕਰਦੇ ਆ, ਜਿਹੜਾ ਵੈਸਟਰਨ ਯੂਪੀ ਦੇ ਕਿਸਾਨਾਂ ਨਾਲ ਨਹੀਂ ਉਸ ਤਰੀਕੇ ਦਾ ਹੋ ਰਿਹਾ, ਤੇ ਇਹ ਵੱਡਾ ਕੀਤਾ ਜਾ ਰਿਹਾ, ਅਹਿਸਾਸ ਵੀ ਕਰਾਇਆ ਜਾ ਰਿਹਾ। ਤੇ ਪਰ ਇੱਕ ਗੱਲ, ਦੋ ਆਸਪੈਕਟ ਹੈ ਇਹਦੇ ਗੱਲ ਦੇ। ਇੱਕ ਤਾਂ ਕਿਸਾਨ ਮੂਵਮੈਂਟ ਦੇ ਟੁਕੜੇ ਹੋ ਗਏ ਆ, ਟੁਕੜੇ ਹੋ ਗਏ ਜਿਹੜੇ ਇਸ ਗੱਲ ਵਿੱਚ ਸਰਕਾਰ ਦੀ ਸਕਸੈਸ ਹੈ ਜਾਂ ਬੀਜੇਪੀ ਦੇ ਪੱਖ ਦੀ ਗੱਲਬਾਤ ਆ ਵੀ ਟੁਕੜੇ ਹੋ ਗਏ ਆ। ਦੂਜੀ ਗੱਲ ਇਹ ਹੋ ਗਈ ਹੈ ਵੀ ਨਾਲੇ ਡਿਕਟੇਟਰਸ਼ਿਪ ਪੂਰੀ ਦਿਖਾਤੀ ਵੀ ਅਸੀਂ ਹੁਣ ਉਹ ਜਿਹੜਾ ਪੁਰਾਣਾ ਜਿਹੜਾ 2020 ਵਾਲਾ ਜਿਹੜਾ 21 ਵਾਲਾ ਮੋਰਚਾ ਸੀ, ਅਸੀਂ ਉਹਦਾ ਦਿਖਾਉਣੇ ਆ ਤੁਹਾਨੂੰ, ਫਿਰ ਵੀ ਉਹ ਬਦਲਾ ਲੈਂਦੇ ਆ, ਉਹ ਬਦਲਾ ਵੀ ਲੈ ਰਹੇ ਆ ਵੀ ਕੁਛ ਨਹੀਂ ਕਰਾਂਗੇ, ਉਹ ਕਿਸਾਨ ਬਿੱਲ ਵਾਪਸ ਹੋ ਗਏ, ਬਾਕੀ ਗੱਲਾਂ ਉਵੇਂ ਦੇ ਉਵੇਂ ਖੜੀਆਂ। ਇਹ ਦੋਨੋਂ ਗੱਲਾਂ ਹੀ ਆ। ਇਸ ਕਰਕੇ ਸਰਕਾਰ ਹੁਣ ਬਹੁਤ ਡਿਕਟੇਟਰਸ਼ਿਪ ਵਾਲੇ ਤੌਰ ਤਰੀਕੇ ਤੇ ਆ ਰਹੀ ਹੈ, ਤੇ ਉਹ ਪਾਰਲੀਮੈਂਟ 'ਚ ਵੀ ਆ, ਸਾਰੇ ਥਾਵਾਂ ਤੇ ਖੜੀ ਹੈ ਜਾਂ ਹੋਰਾਂ ਥਾਵਾਂ ਤੇ ਵੀ ਇਹ ਕੰਮ ਕਰੀ ਹੈ। ਸਵਾਲ ਇਹ ਹੈ ਵੀ ਜਦੋਂ ਇੱਥੇ ਵਿਤਕਰੇ ਵਾਲਾ ਪੰਜਾਬ ਦੇ ਕਿਸਾਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ, ਤਾਂ ਉਹ ਵਿਤਕਰੇ ਵਿੱਚ ਵਿਤਕਰਾ ਜਦੋਂ ਪੰਜਾਬ ਨਾਲ ਕੀਤਾ ਜਾਂਦਾ, ਕਿਸਾਨਾਂ ਨਾਲ ਕੀਤਾ ਜਾਂਦਾ, ਉਹਦੇ 'ਚ ਜਿਹੜੀ ਹਿੰਦੂਤਵਾ ਪੋਲਿਟਿਕਸ ਹੈ ਉਸ ਨੂੰ ਤਾਕਤ ਮਿਲਦੀ ਹੈ, ਬਲ ਮਿਲਦਾ। ਇਸ ਕਰਕੇ ਜਾਣਬੁੱਝ ਕੇ ਕੀਤਾ ਜਾ ਰਿਹਾ, ਬਾਰਡਰ ਤੇ ਰੋਕਿਆ ਜਾ ਰਿਹਾ ਸਾਰਾ ਕੁਝ, ਲੋੜ ਤੋਂ ਵੱਧ ਤਾਕਤ ਦੀ ਵਰਤੋਂ ਹੋ ਰਹੀ ਹੈ। ਇਹ ਸਾਰਾ ਉਹ ਪੋਲੀਟੀਕਲ ਗੱਲਬਾਤ ਹੈ। ਪੇਸ਼ ਕੱਲ੍ਹ ਐਂ ਕੀਤਾ ਜਾਊਗਾ ਵੀ ਇਹ ਕਿਸਾਨ ਬਹੁਤ ਧੱਕਾ ਕਰਦੇ ਆ, ਸਾਰਾ ਕਰਦੇ ਆ। ਨਾਲੇ ਦੋ ਕੰਮ ਹੋ ਗਏ, ਨਾਲੇ ਤਾਂ ਇਹ ਕਿਸਾਨ ਮੂਵਮੈਂਟ ਤੋਂ ਟੁੱਟ ਗਈ, ਤੋੜਤੀ ਹੈ, ਤੇ ਨਾਲੇ ਉਹਨਾਂ ਨੇ ਫਿਰ ਇਹਦੇ ਤੇ ਤਸ਼ੱਦਦ ਕਰਕੇ ਜਿਹੜਾ ਇੱਕ ਛੋਟਾ ਗਰੁੱਪ ਆ ਉਹਦੇ ਤੇ ਤਸ਼ੱਦਦ ਕਰਕੇ ਤਾਂ ਫਿਰ ਉਹ ਆਪਦੀ ਹਿੰਦੂਤਵ ਵਾਲੀ ਪੋਲਿਟਿਕਸ ਜਿਹੜੀ ਸੈਂਟਰ ਦੀ ਹੈ ਉਹ ਵੀ ਕੱਢ ਰਹੇ ਆ ਵਿੱਚੋਂ। ਹਾਂਜੀ,
ਜੀ, ਇੱਥੇ ਹੀ ਸਿੱਧੂ ਸਾਹਿਬ ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਤੁਹਾਡੀ ਹੋਰ ਆਖਰੀ ਟਿੱਪਣੀ ਹੋਵੇ ਇਹਦੇ ਬਾਰੇ ਤੇ ਕਿਸ ਤਰ੍ਹਾਂ ਕਿਸਾਨ ਅੰਦੋਲਨ ਦਾ ਫਿਊਚਰ ਦਾ ਵੇਖਦੇ ਹੋ ਤੁਸੀਂ?
ਮੈਨੂੰ ਇਹ ਲੱਗਦਾ ਵੀ ਜਿੰਨਾ ਚਿਰ ਕਿਸਾਨ ਇਕੱਠੇ ਨਹੀਂ ਹੁੰਦੇ, ਕਿਸਾਨ ਦੇ ਦੀ ਪੂਰੀ ਤਾਕਤ ਬਣਦੀ, ਇਕਜੁੱਟਤਾ, ਜਦੋਂ ਇਕਜੁੱਟਤਾ ਹੁੰਦੀ ਹੈ ਉਹਦਾ ਮੈਸੇਜ ਸਰਕਾਰਾਂ ਕੋਲ ਵੀ ਪਹੁੰਚ ਜਾਂਦਾ। ਉਹਨਾਂ ਕੋਲ ਪਲ ਪਲ ਦੀ CID ਹੁੰਦੀ ਹੈ, ਪਲ ਪਲ ਦੀ ਸਾਰੀ ਇਨਫੋਰਮੇਸ਼ਨ ਹੁੰਦੀ ਹੈ ਵੀ ਕਿੰਨੀ ਤਾਕਤ ਹੈ, ਕਿੰਨੇ ਕਿੰਨੇ ਦੇ ਨਾਲ ਲੋਕ ਹੈ। ਇਸ ਕਰਕੇ ਇਕੱਠੇ ਹੋਏ ਬਗੈਰ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹ ਕੋਈ ਜਿੱਤ ਹੋ ਜੇ ਕਿਸਾਨਾਂ ਦੀ। ਇਸ ਕਰਕੇ ਕਿਵੇਂ ਕਰਨ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਸ ਮੁੱਦੇ ਤੇ, ਨਹੀਂ ਤਾਂ ਫਿਰ ਇਕੱਲੇ ਇਕੱਲੇ ਨੂੰ ਅਗਲੇ ਕੁੱਟੀ ਕੱਟੀ ਜਾਣਗੇ ਇਸੇ ਤਰੀਕੇ ਨਾਲ। ਦੂਜੇ ਪਿੱਛੇ ਬੈਠੇ ਆ, ਇੱਕ ਇੱਕ ਜਣਾ ਮਤਲਬ ਕਿ ਵੀ ਜ਼ਿਆਦਾ ਆਪਣੇ ਆਪ ਦੀ ਆਪਦੀ ਲੀਡਰਸ਼ਿਪ ਚਮਕਾਉਣਾ ਚਾਹੁੰਦਾ, ਜਿਹੜਾ ਲੀਡਰਸ਼ਿਪ ਚਮਕਾਉਣ ਵਾਲਾ ਉਸ ਨੂੰ ਕੁੱਟ ਦਿੰਦੇ ਆ। ਇਸ ਕਰਕੇ ਦੋਨੋਂ ਗੱਲਾਂ ਹੀ ਠੀਕ, ਜਿਹੜੇ ਬਿਲਕੁਲ ਸੁਸਤ ਹੋ ਕੇ ਵੀ ਬੈਠੇ ਆ ਜਾਂ ਲੀਡਰਸ਼ਿਪ ਚਮਕਾ ਰਹੇ ਆ, ਇਹ ਦੋਨੋਂ ਟ੍ਰੈਂਡ ਹੀ ਮਾੜੇ ਆ। ਤੇ ਇਸ ਕਰਕੇ ਇਹਨਾਂ ਨੂੰ ਏਕਤਾ ਵੱਲ ਜਾਣਾ ਚਾਹੀਦਾ ਤੇ ਮੂਵਮੈਂਟ ਜੇ ਇਕੱਠੀ ਹੋਵੇਗੀ ਤਾਂ ਹੀ ਕੁਛ ਇਹਨਾਂ ਦੀ ਮੰਗ ਪੂਰੀ ਹੋ ਸਕਦੀ ਹੈ। ਹਾਂਜੀ,
ਇੱਥੇ ਹੀ ਅਸੀਂ ਆਪਣਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਤੁਹਾਨੂੰ ਜੇ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਇਸ ਗੱਲਬਾਤ ਬਾਰੇ ਤੁਹਾਡੀ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।